ਹਾਂਜੀ ਬਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਈ ਅੱਜ ਤੁਹਾਨੂੰ ਮੈਂ ਬਹੁਤ ਵਧੀਆ ਗੱਡੀ ਦੀ ਇੱਕ ਵੀਡੀਓ ਦੇਣ ਜਾ ਰਿਹਾ ਬਈ। ਮੈਨੂੰ ਲੱਗ ਰਿਹਾ ਸੀਗਾ ਦੋ ਤਿੰਨ ਮਹੀਨੇ ਦਾ ਵੀ ਦੋ ਤਿੰਨ ਮਹੀਨੇ ਹੋ ਗਏ ਬਾਈ ਹੋਰਾਂ ਨੇ ਬੁਲਾਇਆ ਨਹੀਂ ਹੈ ਨਾ ਗੱਡੀ ਦੇ ਵੀ ਵੀਡੀਓ ਕਰਨੀ ਆ ਪਾਲਕੀ ਦੀ, ਪਰ ਜਦੋਂ ਦੇਖਿਆ ਵੀ ਨਾ ਵੀ ਸਾਰੀ ਲੁੱਕ ਚੇਂਜ ਕਰਕੇ ਲੈ ਕੇ ਆ ਰਹੇ ਨੇ ਇਸ ਵਾਰ। ਆਪਾਂ ਅੱਗੇ ਸੋ ਦੇਖਦੇ ਹੁੰਦੇ ਸੀ ਆਪਾਂ ਵੀ ਐਤਕੀ ਆਹ ਆਹ ਨਵਾਂ ਕਰਿਆ, ਐਤਕੀ ਉਹ ਨਵਾਂ ਕਰਿਆ, ਐਤਕੀ ਸਾਰਾ ਕੁਝ ਹੀ ਨਵਾਂ ਕਰਿਆ ਇਹਦੇ ਵਿੱਚ।
ਹਾਂਜੀ, ਸਾਰਾ ਕੁਝ ਅਲੱਗ ਚੇਂਜ ਕਰਤਾ ਸਾਰਾ ਕੁਝ।
ਹਾਂਜੀ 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 ਹਾਂਜੀ। ਤੇ ਇਹ ਇਹ ਗੱਡੀ ਆ ਕਿ ਬਲੈਰੋ ਪਿਕਅਪ ਆ, ਕਿਹੜੀ ਹੈ ਜੀ ਇਹ?
ਇਹ ਜਿਹੜੀ ਬਲੈਰੋ ਨਾ ਜੀ, ਇਹ ਜਿਹੜੀ ਸਵਾਰੀਆਂ ਵਾਲੀ ਹੈਗੀ ਸੱਤ ਸੀਟਰ, ਉਹ ਗੱਡੀ ਹੈਗੀ ਬਲੈਰੋ।
ਸੱਤ ਸੀਟਰ ਉਹ ਗੱਡੀ ਹੈ ਇਹ।
ਹਾਂਜੀ,
ਅਸਲ ਹੈ ਵੀ ਸੱਤ ਸੀਟਰ ਬਲੈਰੋ ਨੂੰ ਕੱਟ ਕੇ ਪਾਲਕੀ ਸਾਹਿਬ ਤਿਆਰ ਕਰੀ ਆ। ਤੇ ਮਾੜਾ ਜਿਹਾ ਕਮੈਂਟ ਕਰਕੇ ਜਰੂਰ ਦੱਸੋ ਵੀ ਤੁਹਾਨੂੰ ਪਾਲਕੀ ਸਾਹਿਬ ਕਿਵੇਂ ਲੱਗੀ, ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਕੀ ਫਤਿਹ ਜਰੂਰ ਬੁਲਾ ਦਿਓ। ਤੇ ਅੰਕਲ ਜੀ ਦੇਖੋ, ਐਤਕੀ ਤਾਂ ਸਾਰਾ ਕੁਝ ਨਵਾਂ ਹੀ ਕਰਿਆ, ਤੇ ਨਵਾਂ ਕੀ ਕੁਝ ਕਰਿਆ ਮਾੜਾ ਜਿਹਾ ਦੱਸ ਦੋਗੇ ਤੁਸੀਂ?
ਨਵਾਂ ਜੀ ਨਵਾਂ। ਇਹਦਾ ਨਾ ਜੀ ਆਪਾਂ ਜਿੰਨਾ ਵੀ ਆਹ ਚੀਜ਼ ਕੀਤੀ ਹੈਗੀ ਆ ਫਰੰਟ ਵਾਲਾ, ਜਿਵੇਂ ਆਹ ਚੀਜ਼ ਪਹਿਲਾਂ ਆਪਾਂ ਫਾਈਬਰ ਦੇ ਵਿੱਚ ਤਿਆਰ ਕੀਤੀ ਸੀਗੀ, ਉਹ ਆਪਾਂ ਨੇ ਐਂਟਰਾ ਤਿਆਰ ਕੀਤੀ ਸੀਗੀ, ਇਹ ਆਪਾਂ ਨੇ ਬਲੈਰੋ ਤਿਆਰ ਕੀਤੀ ਹੈ ਜੀ।
ਹਾਂਜੀ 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 ਇਹ ਹਾਂਜੀ ਹਾਂਜੀ ਹੂੰ
ਬਲੈਰੋ ਵੀ ਬਹੁਤ ਸੋਹਣੀ ਗੱਡੀ ਹੈ, ਜਮਾਂ ਨਵੀਂ ਗੱਡੀ ਸੀਗੀ, ਘੱਟ ਚੱਲੀ ਹੋਈ।
ਹੂੰ ਇਹ ਇਹ ਸ਼ੀਟ ਹੈ ਸਾਰੀ, ਇਹ ਇਹ ਸ਼ੀਟ ਹੈ ਤੇ ਫਰੇਮ ਇਹਦਾ ਆਪਣਾ ਸਟੀਲ ਦਾ।
ਤੇ ਇਹ ਸਾਰੀ ਸ਼ੀਟ ਹੈ ਜੀ, ਸਾਰਾ ਸਟੀਲ ਦਾ ਫਰੇਮ ਹੈ ਜੀ, ਇਹ ਵਿੱਚ ਸ਼ੀਟ ਪਈ ਹੋਈ ਹੈ ਜੀ।
ਠੀਕ ਹੈ ਜੀ।
ਇਹ ਮਤਲਬ ਇਹਦੀ ਅੱਜ ਤੋਂ ਵੀਹ ਸਾਲ ਤੱਕ ਵੀ ਲੋਕਾਂ ਦੀ ਇਸ ਤਰ੍ਹਾਂ ਹੀ ਰਹਿਣੀ ਹੈ, ਇਸ ਤਰ੍ਹਾਂ ਰਹੋ ਜੀ।
ਹਾਂਜੀ ਹਾਂਜੀ। ਅੱਛਾ, ਐਵੇਂ ਹੀ ਰਹਿਣੀ ਆ। ਠੀਕ ਹੈ ਜੀ। ਲਓ ਬਈ, ਆਹ ਚੀਜ਼ ਚੈੱਕ ਕਰ ਸਕਦੇ ਆ ਬਈ ਹਨਾ।
ਸੀਸੇ ਸਾਰੇ ਖੁੱਲਦੇ ਨੇ ਜੀ ਪ੍ਰਸ਼ਾਦ ਦੇਣ ਵਾਸਤੇ।
ਹਾਂਜੀ ਹਾਂਜੀ ਹਾਂਜੀ। ਤੇ ਆਹ ਚੈੱਕ ਕਰ ਸਕਦੇ ਬਈ ਤੁਸੀਂ, ਤੇ ਆਹ ਚੀਜ਼ ਚੈੱਕ ਕਰੋ ਬਈ ਹਨਾ, ਜਿਹੜਾ ਆਹ ਟੈਕਸਚਰ ਦਿੱਤਾ ਨਾ ਬਾਈ ਹੋਰਾਂ ਨੇ ਬਈ, ਰੂਹ ਖੁਸ਼ ਹੋ ਗਈ ਬਈ। ਅੰਦਰ ਹੈਗਾ, ਅੰਦਰ ਇਹਦੇ ਲੱਗੇ ਹੋਈ ਹੈ ਲਾਈਟਿੰਗ ਲੱਗੀ ਹੋਈ ਹੈ ਬਈ ਹਨਾ। ਇਹ ਨਾ ਇਹ ਮਾੜਾ ਮਾੜਾ ਮਿੰਨਾ ਮਿੰਨਾ ਆਪਾਂ ਕਹਦੇ ਵੀ ਇਹਦੇ ਵਿੱਚ ਲਾਈਟਿੰਗ ਚੱਲਦੀ ਹੈ ਵੀ ਜਿਵੇਂ ਕਲਰ ਹੋਇਆ ਹੁੰਦਾ ਕਿਸੇ ਹਿਸਾਬ ਦਾ ਹੋਰ ਨਾ, ਬਹੁਤ ਵਧੀਆ ਥ੍ਰੀ ਡੀ ਜਿਹੀ ਲੁੱਕ ਆਉਂਦੀ ਹੈ ਬਈ ਹਨਾ।
ਹਾਂਜੀ ਹਾਂਜੀ।
ਤੇ ਚੈੱਕ ਕਰ ਸਕਦੇ ਤੁਸੀਂ, ਬਾਈ ਹੋਰਾਂ ਦੇ ਨੰਬਰ ਵੀ ਨੇ। ਪਾਲਕੀ ਸਾਹਿਬ ਅਗਰ ਤੁਸੀਂ ਤਿਆਰ ਕਰਵਾਉਣੀ ਚਾਹੁੰਦੇ ਹੋ ਕਿਸੇ ਵੀ ਤਰੀਕੇ ਦੀ, ਕਿਸੇ ਵੀ ਹਨਾ ਡਿਜ਼ਾਈਨ ਦੇ ਵਿੱਚ, ਤਾਂ ਤੁਸੀਂ ਇਹ ਪਾਲਕੀ ਸਾਹਿਬ ਇਦਾਂ ਦੀ ਤੁਸੀਂ ਤਿਆਰ ਕਰਵਾ ਸਕਦੇ ਆਂਗੇ ਬਈ ਹਨਾ। ਇਹ ਆ ਗਿਆ ਆਪਣਾ ਵਾਟਰ ਟੈਂਕ ਦਾ ਨਹੀਂ?
ਇਹ ਨਹੀਂ, ਇਹ ਵਾਲਾ ਆ ਗਿਆ ਡੀਜ਼ਲ ਟੈਂਕ ਆ ਗਿਆ ਜੀ ਇਹ ਵਾਲਾ।
ਅੱਛਾ, ਡੀਜ਼ਲ ਟੈਂਕ ਹੈ। ਹਾਂਜੀ ਹਾਂਜੀ।
ਤੇ ਜਿਹੜਾ ਬੈਕ ਤੋਂ ਆ ਗਈ ਜੀ, ਇਹ ਆਪਣਾ ਪਾਣੀ ਵਾਲੀ ਟੂਟੀ ਆ ਗਈ ਜੀ।
ਹੂੰ ਓਕੇ।
ਇਹ ਆਪਣਾ ਬਾਕਸ ਆ ਗਿਆ ਜੀ ਇਹ ਵਾਲਾ, ਇਹਦੇ ਵਿੱਚ ਆਪਾਂ ਕੁਝ ਵੀ ਧਰ ਸਕਦੇ ਹਾਂ।
ਇਹਦੇ ਵਿੱਚ ਜਿਵੇਂ ਕੋਈ ਸਿੰਘ ਸਾਹਿਬ ਜਾਂਦੇ ਨੇ, ਆਪਣੇ ਜੋੜੇ ਵੀ ਧਰ ਸਕਦੇ ਨੇ, ਕੁਝ ਵੀ ਹੈ ਨਾ।
ਹਾਂਜੀ ਹਾਂ ਹਾਂਜੀ। ਤੇ ਇਹ ਪਾਣੀ ਦੀ ਸੁਵਿਧਾ ਆ ਗਈ ਹੱਥ ਧੋਣ ਵਾਸਤੇ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵਿੰਡੋ ਆ ਗਈ ਜੀ ਬੈਕ ਤੇ।
ਲਓ ਜੀ, ਆਹ ਵੱਡਾ ਦਰਵਾਜ਼ਾ ਇਹਨੂੰ ਜਿਹੜਾ ਲਾਇਆ ਹੋਇਆ ਤੇ ਵਧੀਆ ਲੌਕ ਲੱਗਿਆ ਹੋਇਆ।
ਹਾਂਜੀ।
ਹਾਂਜੀ ਹਾਂ।
ਤੇ ਜਿਵੇਂ ਜਿਹੜੀ ਆਹ ਚੀਜ਼ ਹੈ ਜੀ, ਜਿਵੇਂ ਆਪਾਂ ਨੇ ਕਿਤੇ ਕਈ ਜਗ੍ਹਾ ਬਾਹਰਲੇ ਪਾਸੇ ਆਪਾਂ ਨੇ ਕੋਈ ਧਾਰਮਿਕ ਸਥਾਨ ਹੁੰਦਾ ਜੀ, ਉਹਦੇ ਵਿੱਚ ਆਪਾਂ ਨੇ ਮਹਾਰਾਜ ਸਰੂਪ ਪ੍ਰਕਾਸ਼ ਕਰਨਾ, ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨਾ ਹੈ, ਤਾਂ ਮੰਜੀ ਸਾਹਿਬ ਉਰੇ ਬੈਕ ਤੇ ਟਿਕ ਜੂ ਜੀ, ਗ੍ਰੰਥੀ ਸਿੰਘ ਆਹ ਪਾਸੇ ਬਹਿ ਜੂਗਾ।
ਹਾਂਜੀ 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 ਹਾਂਜੀ।
ਤੇ ਚਾਨਣੀ ਵੀ ਇਸ ਕਰਕੇ ਸਿਰੇ ਤੱਕ ਚਾਨਣੀ ਲੱਗੀ ਹੈ ਲੰਬੀ, ਵੀ ਆਪਾਂ ਨੂੰ ਕੋਲੋਂ ਕੋਈ ਦਿੱਕਤ ਨਾ ਆਵੇ ਜਾਂ ਕੋਈ ਇਸ ਤਰ੍ਹਾਂ ਮਤਲਬ ਉਹ ਨਾ ਹੋਵੇ।
ਠੀਕ ਹੈ ਜੀ। ਹਾਂਜੀ ਹਾਂ। ਤੇ ਮੈਂ ਕਿਸੇ ਜਿਵੇਂ ਆਪਣਾ ਬੜਾ ਥੜਾ ਸਾਹਿਬ ਬਣਾਇਆ ਜੀ, ਤੇ ਇਹ ਇਹ ਕਿਵੇਂ ਕਿਹੜੇ ਹਿਸਾਬ ਦਾ, ਮੈਨੂੰ ਇਹੀ ਚੀਜ਼ ਨਹੀਂ ਸਮਝ ਲੱਗੀ।
ਹਾਂਜੀ। ਨਹੀਂ, ਇਹ ਥੜਾ ਸਾਹਿਬ ਬਣਵਾਇਆ ਨਹੀਂ ਜੀ, ਇਹ ਕਹਿੰਦੇ ਅਸੀਂ ਖੜਕੇ ਚੌਰ ਸਾਹਿਬ ਕਰਿਆ ਕਰਾਂਗੇ। ਇੱਕ ਤਾਂ ਇੱਕ ਤਾਂ ਮਹਾਰਾਜ ਸਰੂਪ ਉਰੇ ਵਾਸਤੇ ਆ ਗਿਆ ਜੀ, ਉੱਪਰ ਸਥਾਨ ਆ ਗਿਆ ਮਹਾਰਾਜ ਸਰੂਪ ਦਾ।
ਅੱਛਾ। ਹਾਂਜੀ ਹਾਂਜੀ। ਇਹ ਮਤਲਬ ਵੀ ਕਿਤੇ ਆਪਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣਾ ਹਨਾ, ਉਹ ਉਵੇਂ ਹਨਾ, ਜਿਵੇਂ ਆਪਾਂ ਘਰਾਂ 'ਚ ਵੀ ਲੈ ਜਾਂਦੇ ਆ ਕਿਤੇ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਇੱਕ ਮਹਾਰਾਜ ਸਰੂਪ ਉਰੇ ਨੀਚੇ ਵਾਸਤੇ ਹੈਗਾ ਜੀ, ਤੇ ਇੱਕ ਜੇ ਆਪਾਂ ਨੇ ਕੱਲ੍ਹ ਨੂੰ ਵੱਡੀ ਮੰਜੀ ਸਾਹਿਬ ਲਾਉਣੀ ਜੀ, ਇੱਕ ਉਰੇ ਆ ਗਿਆ ਜੀ।
ਹਾਂਜੀ ਹਾਂਜੀ। ਹੂੰ ਹੂੰ।
ਚਾਹੇ ਆਪਾਂ ਇੱਧਰਲੇ ਪਾਸੇ ਪ੍ਰਕਾਸ਼ ਕਰ ਲਈਏ, ਚਾਹੇ ਆਪਾਂ ਉਹ ਪਾਸੇ ਪ੍ਰਕਾਸ਼ ਕਰ ਲਈਏ, ਮਤਲਬ ਬੇਅਦਬੀ ਕਿਸੇ ਪਾਸੇ ਵੀ ਨਹੀਂ, ਕਿਉਂਕਿ ਚਾਨਣੀ ਸਾਹਿਬ ਵੱਡੀ ਹੈ ਜੀ।
ਠੀਕ ਹੈ। ਠੀਕ ਹੈ ਜੀ।
ਚਾਰ ਪੱਖੇ ਲੱਗੇ ਹੋਏ ਨੇ ਜੀ, ਹੂਟਰ, ਮਿਊਜ਼ਿਕ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਜੀ।
ਵੀ ਠੀਕ ਹੈ।
ਤੇ
ਅੱਛਾ, ਇੱਥੇ ਆਪਾਂ ਜਿਵੇਂ ਗੱਲ ਕਰੀਏ ਵੀ ਆਪਣਾ ਪੀੜਾ ਸਾਹਿਬ ਇੱਥੇ ਰੱਖ ਸਕਦੇ ਹਾਂ ਜੀ।
ਹਾਂਜੀ,
ਅੱਛਾ, ਏਸੀ ਹੈ?
ਏਸੀ ਹੈਗਾ ਜੀ ਮੂਹਰੇ ਫਰੰਟ ਤੇ ਹੈ ਡੈਸ਼ਬੋਰਡ 'ਚ।
ਠੀਕ ਹੈ, ਇਹਦੇ ਫਰੰਟ ਫਰੰਟ ਦੀ ਹੈ।
ਹਾਂਜੀ ਹਾਂ, ਡੈਸ਼ਬੋਰਡ ਤੇ ਏਸੀ ਲੱਗਿਆ ਹੋਇਆ ਜੀ।
ਠੀਕ ਹੈ ਜੀ। ਹੂੰ ਹੂੰ ਹੂੰ।
ਤੇ ਬਾਕੀ ਆ ਆ ਉਰੇ ਵੀ ਮਹਾਰਾਜ ਸਰੂਪ ਲਿਜਾਣ ਵਾਸਤੇ, ਜਦੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਜੀ ਆਪਾਂ ਘਰ ਲੈ ਕੇ ਜਾਂਦੇ ਹਾਂ, ਮਹਾਰਾਜ ਸਰੂਪ ਉਰੇ ਪ੍ਰਕਾਸ਼ ਹੋ ਜਾਂਦੇ ਜੀ, ਇੱਥੇ ਲਿਜਾ ਸਕਦੇ ਆਪਾਂ ਕਮਰ ਕਸਾ ਕੱਸ ਕੇ, ਉਦੋਂ ਗ੍ਰੰਥੀ ਸਿੰਘ ਉਰੇ ਬਹਿ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ। ਹੂੰ ਹੂੰ।
ਨਹੀਂ ਜ਼ਿਆਦਾਤਰ ਇਹ ਕਹਿੰਦੇ ਵੀ ਅਸੀਂ ਉੱਪਰ ਜਾਣਾ ਹੈ, ਤਾਂ ਅਸੀਂ ਵੀ ਇੱਥੇ ਹੀ ਚੌਰ ਸਾਹਿਬ ਕਰਿਆ ਕਰਾਂਗੇ ਖੜ ਕੇ, ਵੀ ਆਪਣਾ ਥੜਾ ਸਾਹਿਬ ਨਹੀਂ ਬਣਾਉਣਾ, ਗ੍ਰੰਥੀ ਸਿੰਘ ਬੈਠੇ ਨਾ।
ਠੀਕ ਹੈ। ਹਾਂਜੀ ਹਾਂ। ਠੀਕ, ਬਹੁਤ ਖੁੱਲੀ ਆ ਬਈ, ਹਨਾ?
ਵਿੱਚੋਂ ਵੀ ਬਹੁਤ ਖੁੱਲੀ ਡੁੱਲੀ ਗੱਡੀ ਹੈ ਜੀ। ਮੱਥਾ ਟੇਕਣ ਵਾਸਤੇ ਆਹ ਸ਼ੀਸ਼ੇ ਵੀ ਹੈਗੇ ਨੇ ਜੀ।
ਹਾਂਜੀ।
ਜੇ ਆਪਣੇ ਇੱਧਰਲੇ ਪਾਸੇ ਮਹਾਰਾਜ ਸਰੂਪ ਪ੍ਰਕਾਸ਼ ਕਰਨਾ ਤਾਂ ਰਮਾਲਾ ਸਾਹਿਬ ਨੀਚੇ ਲੱਗ ਜੂਗਾ ਜੀ ਮੱਥਾ ਟੇਕਣ ਵਾਸਤੇ, ਇੱਧਰੋਂ ਵੀ ਦਰਸ਼ਨ ਹੁੰਦੇ ਨੇ ਜੀ, ਉਧਰੋਂ ਵੀ ਹੁੰਦੇ ਨੇ।
ਠੀਕ ਹੈ। ਇਧਰਲੀ ਸਾਈਡ। ਹਾਂਜੀ ਹਾਂਜੀ ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ।
ਬਾਕੀ ਗੱਡੀ ਬਣੀ ਬਹੁਤ ਖੁੱਲੀ ਹੈ ਜੀ, ਖੜ ਕੇ ਹੀ ਬੰਦਾ ਬੜੇ ਆਰਾਮ ਨਾਲ ਸਿੱਧਾ ਖੜ ਜਾਂਦਾ ਜੀ, ਸਿੱਧਾ ਬੜੇ ਆਰਾਮ ਨਾਲ ਖੜਦਾ ਜੀ।
ਸਿੱਧਾ ਖੜ ਜਾਂਦਾ। ਠੀਕ ਹੈ, ਮਤਲਬ ਗੱਲ ਕਰੀਏ ਪੰਜ ਸਾਢੇ ਪੰਜ ਫੁੱਟ ਦਾ ਬੰਦਾ ਆਰਾਮ ਨਾਲ।
ਮੇਰਾ ਪੰਜ ਫੁੱਟ ਨੌ ਇੰਚ ਕੱਦ ਜੀ,
ਠੀਕ ਹੈ, ਸਹੀ ਗੱਲ ਹੈ।
ਤਾਂ ਮੈਂ ਵੀ ਸਿੱਧਾ ਖੜਦਾ ਜੀ।
ਹਾਂਜੀ ਹਾਂਜੀ ਹਾਂਜੀ।
ਆਮ ਸਵਾ ਪੰਜ ਸਾਢੇ ਪੰਜ ਤਕਰੀਬਨ ਸਭ ਦਾ ਹੀ ਹੁੰਦਾ ਜੀ।
ਠੀਕ ਹੈ। ਅੱਛਾ, ਅੰਦਰਲੀਆਂ ਲਾਈਟਾਂ ਇੱਕ ਵਾਰ ਲਾ ਕੇ ਦਿਖਾ ਸਕਦੇ ਵੀ ਕਿੰਨਾ ਕੁ ਚਾਨਣਾ ਇਹਦੇ ਵਿੱਚ ਅੰਦਰ ਹੀ?
ਹਾਂਜੀ,
ਤੇ ਵੀ ਅੰਦਰਲੀਆਂ ਜਿਹੜੀ ਸਾਰੀਆਂ ਚੈੱਕ ਕਰ ਲਓ ਅੰਦਰੋਂ।
ਲਓ ਜੀ, ਪੱਖੇ ਚੱਲਦੇ ਨੇ ਜੀ।
ਇਹ ਹੁਣ ਤਾਂ ਖੈਰ ਦਿਨ ਖੜਾ ਬਹੁਤ, ਪਰ ਜਦੋਂ ਰਾਤ ਨੂੰ ਤੁਸੀਂ ਦੇਖੋਗੇ ਪੂਰਾ ਦਿਨ ਦਿਨ ਚੜ ਜੂਗਾ ਬਾਈ, ਹਨਾ?
ਹਾਂਜੀ, ਪੂਰਾ ਮਤਲਬ ਪੂਰੀ ਵਧੀਆ ਰੋਸ਼ਨੀ ਹੈ ਜੀ, ਲਾਈਟਿੰਗ ਦਾ ਕੰਮ ਬਹੁਤ ਜ਼ਿਆਦਾ ਹੋਇਆ ਬਈ।
ਹਾਂਜੀ ਹਾਂ, ਸਹੀ ਗੱਲ ਹੈ ਜੀ। ਤੇ ਇੱਕ ਮੈਂ ਹੋਰ ਦੱਸਾਂ, ਜਿਵੇਂ ਇਹਦੇ ਨਿਓਨ ਲਾਈਟ ਲੱਗੀ ਹੈ ਨਾ, ਬਹੁਤ ਵਧੀਆ ਕੁਆਲਿਟੀ ਦੀ ਲਾਈ ਹੋਈ ਆ। ਕੱਲੀ ਏਸੀ ਦੀ ਗੱਲ ਨਹੀਂ ਕਰਦਾ, ਜਿਹੜੀ ਪਾਲਕੀ ਸਾਹਿਬ ਦੇ ਵਿੱਚ ਕੋਈ ਵੀ ਚੀਜ਼ ਲਾਈ ਆ ਬਾਈ ਹੋਰਾਂ ਨੇ, ਬਹੁਤ ਵਧੀਆ ਪ੍ਰੀਮੀਅਮ ਕੁਆਲਿਟੀ ਦੀ ਜਿਹੜੀ ਇਹਦੇ ਵਿੱਚ ਸ਼ੀਟ ਲਾਈ ਹੋਈ ਆ, ਪ੍ਰੀਮੀਅਮ ਕੁਆਲਿਟੀ ਦੀ ਲਾਈਟਾਂ ਲਾਈ ਹੋਈਆਂ, ਵੀ ਤੁਹਾਨੂੰ ਕਈ ਸਾਲ ਬਦਲਣ ਦੀ ਲੋੜ ਨਹੀਂ, ਹਨਾ ਜੀ?
ਹਾਂਜੀ ਹਾਂ, ਬਿਲਕੁਲ ਜੀ।
ਹੂੰ।
ਜਿਹੜੀ ਆਹ ਚੀਜ਼ ਹੈ ਜੀ, ਆਪਾਂ ਤਾਹਾਂ ਵਾਲੇ ਪਾਸੇ ਜਾਣ ਵਾਸਤੇ ਉੱਪਰ ਪੌੜੀ ਲਾਤੀ ਜੀ। ਆਪਾਂ ਜਿਵੇਂ ਕੱਲ੍ਹ ਨੂੰ ਲੜੀਆਂ ਲਾਉਣੀਆਂ ਨੇ ਜੀ, ਆਪਾਂ ਪਾਲਕੀ ਸਾਹਿਬ ਸ਼ਿੰਗਾਰ ਕਰਨੀ ਹੈ ਉਹਦੇ ਵਾਸਤੇ ਕੀਰਤਨ ਵਾਸਤੇ ਜੀ, ਤਾਂ ਆਪਾਂ ਸਮਾਗਮ ਵਾਸਤੇ ਆਪਾਂ ਕਰ ਸਕਦੇ ਜੀ।
ਹਾਂਜੀ ਹਾਂਜੀ। ਠੀਕ ਹੈ। ਓਕੇ।
ਉੱਪਰ ਦੇ ਆਪਾਂ ਸਾਈਡ ਤੇ ਪੌੜੀ ਅਲੱਗ ਤੋਂ ਲਾ ਲੈਣੀ, ਜਾਂ ਸ਼ੀਸ਼ਾ ਟੁੱਟ ਜਾਂਦਾ ਜੀ, ਤੇ ਜਾਂ ਮਤਲਬ ਐ ਮੰਨ ਲਓ ਵੀ ਸਕਰੈਚ ਸਾਈਡ ਤੇ ਪੇ ਪੈ ਜਾਂਦੇ ਨੇ ਇਹਦੇ ਵੀ, ਉਹ ਨਹੀਂ ਪੈਂਦੇ ਹੈਗੇ ਜੀ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ। ਲਓ ਬਾਈ, ਹਨਾ, ਤੇ ਬਾਈ ਇੱਧਰ ਬਾਈ ਹੋਰਾਂ ਗੱਲ ਕਰਾਂ, ਜਿਹੜੇ ਬਾਈ ਨੇ ਸਟਿੱਕਰਾਂ ਦਾ ਕੰਮ ਕਰਿਆ ਹਨਾ, ਸ਼ਿੰਦਾ ਆਰਟ ਧੂਰੀ, ਆ ਚੈੱਕ ਕਰ ਸਕਦੇ ਹੋ, ਬਾਈ ਦਾ ਸਟਿੱਕਰ ਲੱਗਿਆ ਤੇ ਆਹ ਨੀਚੇ ਆਪਣਾ ਵਾਲਾ ਲੋਗੋ ਵੀ ਲਾਇਆ। ਦੇਖੋ ਆਪਾਂ ਮਤਲਬ ਵੀ ਇਹਦੇ ਤਿੰਨ ਬੰਦਿਆਂ ਦਾ ਜ਼ਿਆਦਾ ਰੋਲ ਹੁੰਦਾ ਨਾ ਜੀ।
ਹਾਂਜੀ ਹਾਂਜੀ ਹਾਂ,
ਸਭ ਤੋਂ ਪਹਿਲਾਂ ਵੀ ਬਣਾਉਣ ਵਾਲੇ ਦਾ ਬਾਈ ਹੋਰਾਂ ਦਾ ਨਾ, ਦਸ਼ਮੇਸ਼ ਬੋਡੀ ਬਿਲਡਰ ਸਾਰੋਂ ਵਾਲੇ ਹਨਾ, ਤੇ ਤਿੰਨ ਤੀਜੇ ਮਹੀਨੇ ਦੋ ਹਜ਼ਾਰ ਪੱਚੀ ਨੂੰ ਤਿਆਰ ਹੈ ਤੇ ਆਹ ਨੰਬਰ ਦਿੱਤੇ ਹੋਏ ਨੇ।
ਹਾਂਜੀ ਹਾਂਜੀ।
ਤੇ ਦੂਜੇ ਨੰਬਰ ਤੇ ਜਿਹੜੇ ਬਾਈ ਹੈ ਨਾ ਸਟਿੱਕਰ ਦਾ ਕੰਮ ਕਰਦੇ ਨੇ, ਆਹ ਸਾਰੇ ਸਟਿੱਕਰ ਜਿਹੜੇ ਤਿਆਰ ਕਰੇ ਨੇ ਬਾਈ ਸ਼ਿੰਦੇ ਨੇ ਤਿਆਰ ਕਰੇ ਨੇ, ਇਹ ਉਹਨਾਂ ਦੀ ਕਲਾ ਬਾਈ ਹਨਾ। ਹਰ ਵਾਰ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੇ ਨੇ ਬਾਈ ਹਨਾ। ਤੇ ਆ ਵੀ ਆ ਇਹ ਤੁਹਾਡੇ ਭਾਈ ਦਾ ਚੈਨਲ ਹੈ ਤੇ ਮਾਈ ਰੈਡ ਧੂਰੀ, ਇਹ ਵੀ ਬੜਾ ਸੋਹਣਾ ਤਿਆਰ ਕਰਿਆ ਬਾਈ ਹੋਰਾਂ ਨੇ ਬਾਈ ਹਨਾ। ਤੇ ਇਸ ਪੱਖੋਂ ਬਹੁਤ ਬਹੁਤ ਧੰਨਵਾਦ ਬਾਈ ਹੋਰਾਂ ਦਾ।
ਜਿਹੜਾ ਉਹਦੇ ਵਾਲਾ ਜੀ, ਇਹ ਪਾਣੀ ਦਾ ਟੈਂਕ ਬਣੇ ਹੋਇਆ ਜੀ, ਇਹ ਪਾਣੀ ਦਾ ਟੈਂਕ ਆ ਗਿਆ ਜੀ, ਉਸ ਪਾਸੇ ਡੀਜ਼ਲ ਵਾਲਾ ਟੈਂਕ ਹੈ ਜੀ, ਇਹ ਪਾਣੀ ਵਾਲਾ ਹੈਗਾ।
ਅੱਛਾ, ਇੱਧਰ ਪਾਣੀ ਦਾ ਬਣਾ। ਹਾਂਜੀ ਹਾਂਜੀ ਹਾਂਜੀ। ਓਕੇ।
ਬਾਕੀ ਮੋਗੇ ਜ਼ਿਲ੍ਹੇ ਦੇ ਜਾਣੀ ਹੈ ਜੀ ਗੁਰੂ ਤੇਗ ਬਹਾਦਰ ਦਾ ਜੀ, ਗੁਰੂ ਤੇਗ ਸਰ
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ,
ਪਾਤਸ਼ਾਹੀ ਛੇਵੀਂ ਜੀ ਦਾ ਸਥਾਨ ਬਣਾਇਆ, ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਠੀਕ ਹੈ ਜੀ, ਠੀਕ ਹੈ।
ਉੱਪਰ ਗੁੰਮਤ ਆ ਗਈ ਤਾਂ ਵਾਲੇ ਪਾਸੇ।
ਪੰਜ ਗੁੰਬਦ ਲੱਗੇ ਨੇ, ਚਾਰ ਛੋਟੇ ਤੇ ਇੱਕ ਵੱਡਾ ਆਪਣਾ।
ਹਾਂਜੀ ਹਾਂ, ਤੇ ਆਪਾਂ ਨੇ ਸੱਚਖੰਡ ਇੱਕ ਇੱਥੇ ਬਣਾਤਾ ਜੀ, ਇਹ ਵੀ ਐਂਟਰੀ ਰੱਖਦੀ ਜੀ।
ਹਾਂਜੀ ਹਾਂ, ਠੀਕ ਹੈ ਜੀ,
ਇਹ ਟੂਲ ਬਾਕਸ ਆ ਗਿਆ ਜੀ ਸਾਈਡ ਵਾਲਾ, ਇਹਦੇ ਵਿੱਚ ਆਪਾਂ ਜਿੰਨਾ ਮਰਜ਼ੀ ਸਮਾਨ ਧਰ ਸਕਦੇ ਜੀ, ਰਮਾਲੇ ਨੇ, ਪ੍ਰਸ਼ਾਦ ਹੈ, ਕੁਝ ਵੀ ਮਰਜ਼ੀ ਆਪਾਂ ਯੂਜ਼ ਕਰ ਸਕਦੇ ਹਾਂ।
ਓਕੇ, ਹਾਂ ਹਾਂ, ਓਕੇ, ਹਾਂਜੀ,
ਬਾਕੀ ਉਰੇ ਇੱਥੇ ਚਾਨਣੀ ਸਾਹਿਬ ਆ ਗਈ ਜੀ, ਜਿੱਥੇ ਉਰੇ ਮਹਾਰਾਜ ਸਰੂਪ ਆਊਗਾ ਜੀ, ਉਰੇ ਵੀ ਚਾਨਣੀ ਸਾਹਿਬ ਆ ਗਈ, ਉੱਪਰ ਵੀ ਚਾਨਣੀ ਸਾਹਿਬ ਆ ਗਈ, ਇੱਧਰ ਵੀ ਆ ਗਈ, ਤਿੰਨ ਤਿੰਨ ਆ ਗਏ ਜੀ।
ਉਹ ਤਾਂ ਹਾਂ ਹੀ ਹਾਂ। ਹੂੰ, ਤਿੰਨ ਚਾਨਣੀ ਸਾਹਿਬ ਇਹਦੇ ਵਿੱਚ ਆ ਗਏ, ਇਹਦੇ ਵਿੱਚ ਇੱਕ ਵੱਡੀ ਆ ਗਈ ਪੂਰੀ, ਇੱਕ ਮੀਡੀਅਮ ਤੇ ਇੱਕ ਛੋਟੀ ਆ ਗਈ।
ਹਾਂਜੀ ਹਾਂ, ਹਾਂਜੀ ਹਾਂ, ਤਿੰਨ ਆ ਗਏ ਜੀ।
ਹਾਂਜੀ ਹਾਂ, ਠੀਕ ਹੈ। ਲੈ ਵੀ
ਮਤਲਬ ਕੋਈ ਮਹਾਰਾਜ ਸਰੂਪ ਕੋਈ ਬੇਅਦਬੀ ਵਾਲਾ ਇਸ ਤਰ੍ਹਾਂ ਹੈ ਨਹੀਂ ਜੀ।
ਬਹੁਤ ਬਈ ਹਨਾ, ਕੋਈ ਅਗਰ ਕੁਝ ਵੀ ਨਵਾਂ ਅਗਰ ਕਰਨਾ ਹੁੰਦਾ ਨਾ, ਤੁਹਾਨੂੰ ਲੱਗਦਾ ਵੀ ਅਸੀਂ ਆਹ ਨਵਾਂ ਇਹਦੇ ਵਿੱਚ ਕਰ ਸਕਦੇ ਹਾਂ, ਤੁਸੀਂ ਸੁਝਾਅ ਜ਼ਰੂਰ ਦਿਆ ਕਰੋ, ਕਿਉਂਕਿ ਦੇਖੋ ਜਿੰਨਾ ਦਿਮਾਗ ਸਾਡਾ ਲੱਗਦਾ, ਬਾਈ ਹੋਰਾਂ ਦਾ ਲੱਗਦਾ, ਸਾਰਿਆਂ ਦਾ ਵੀ ਇੱਕ ਠੀਕ ਹੈ, ਜਿੰਨਾ ਕੁ ਲੱਗ ਗਿਆ ਠੀਕ ਹੈ। ਕਈ ਵਾਰ ਹੋਣਾ ਜਿਵੇਂ ਤੁਹਾਡੇ ਮਾਈਂਡ 'ਚ ਕੁਝ ਹੋਰ ਕੋਈ ਵਧੀਆ ਚੀਜ਼ ਹੁੰਦੀ ਹੈ ਜਿਹੜੀ ਸਾਡੇ ਮਾਈਂਡ 'ਚ ਨਹੀਂ ਆਈ ਹੁੰਦੀ, ਉਹ ਅਸੀਂ ਕਰੀਏ ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸ ਦਿਆ ਕਰੋ।
ਸਜ਼ਾ ਦੇ ਵਿੱਚ ਆਪਾਂ ਨੂੰ ਸਿੱਖਣ ਵਾਸਤੇ ਬਹੁਤ ਕੁਝ ਮਿਲਦਾ ਜੀ।
ਹਾਂ, ਕਿਉਂਕਿ ਬਈ ਬੰਦੇ ਆਗੇ ਹਨਾ, ਗਲਤੀਆਂ ਵੀ ਹੁੰਦੀਆਂ ਨੇ, ਵਾਧਾ ਵੀ ਹੁੰਦੀਆਂ ਨੇ, ਘਾਟਾ ਵੀ ਹੁੰਦੀਆਂ ਨੇ, ਸਾਰਾ ਕੁਝ ਚੱਲਦਾ, ਤੇ ਜੋ ਵੀ ਵਾਧਾ ਘਾਟ ਹੁੰਦੀ ਹੈ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਤੁਹਾਨੂੰ ਅਸੀਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਬਾਈ ਹਨਾ।
ਹਾਂਜੀ ਹਾਂਜੀ, ਇਹ ਦੇਖੋ ਜੀ ਮੋਗੇ ਜ਼ਿਲ੍ਹੇ ਦੇ ਵਿੱਚ ਜਾਣੀ ਹੈਗੀ।
ਹਾਂਜੀ ਹਾਂ,
ਮੋਗੇ ਜ਼ਿਲ੍ਹੇ ਵਾਲਿਆਂ ਨੇ ਉਹ ਕਹਿੰਦੇ ਵੀ ਸਾਡਾ ਮੈਟਰ ਜਾਂ ਸਾਡਾ ਕੁਝ ਨਹੀਂ ਲਿਖਣਾ, ਕੱਲਾ ਗੁਰੂ ਤੇਗ ਸਰ ਸਾਹਿਬ ਗੁਰਦੁਆਰਾ ਸਾਹਿਬ ਲਿਖਣਾ ਕੱਲਾ, ਹੋਰ ਕੁਝ ਨਹੀਂ ਲਿਖਣਾ।
ਠੀਕ ਹੈ। ਹਾਂ, ਇਹਦੇ ਵਿੱਚ ਹਾਂਜੀ, ਲਓ ਵੀ ਜਲ ਦੀ ਸੁਵਿਧਾ ਮੂਹਰੇ ਦਿੱਤੀ ਹੋਈ, ਚੈੱਕ ਕਰ ਸਕਦੇ ਹੋ ਤੁਸੀਂ।
ਇਹ ਮੂਹਰੇ ਪਾਣੀ ਦੀ ਸੁਵਿਧਾ ਆ ਗਈ ਜੀ ਜਲ ਵਾਸਤੇ ਜੀ। ਹਾਂਜੀ
ਜਿਵੇਂ ਆਪਾਂ ਅੱਗੇ ਕੋਈ ਮੱਗ ਦੇ ਵਿੱਚ ਜਾਂ ਆਪਾਂ ਕਦੇ ਡੋਲੂ 'ਚ ਪਾ ਕੇ ਆਪਾਂ ਕਰਦੇ ਹਾਂ, ਉਹ ਚੀਜ਼ ਦੀ ਵੀ ਆਪਣੀ ਹਲੇ ਇੱਥੇ ਲੋੜ ਨਹੀਂ ਹਨਾ ਜੀ।
ਹਾਂਜੀ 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 ਹਾਂ,
ਉਸ ਤੋਂ ਬਾਅਦ ਉੱਤਰ ਕੇ ਆਪਾਂ ਕਰ ਸਕਦੇ ਹਾਂ ਕਿ ਜਦੋਂ ਆਪਾਂ, ਹਾਂਜੀ।
ਆਹ ਬੰਦ ਕਰ ਸਕਦੇ ਹਾਂ, ਜਿੰਨੀ ਕੁ ਲੋੜ ਆਪਾਂ ਉਹਨਾਂ ਕੁ ਛੱਡ ਸਕਦੇ ਹਾਂ ਜੀ।
ਇਹ 'ਚ ਕਿੰਨੇ ਲੀਟਰ ਦਾ ਟੈਂਕ ਹੋ ਗਿਆ? ਪੰਜਾਹ ਲੀਟਰ ਦਾ ਆਪਣਾ, ਇਹ ਪੰਜਾਹ ਲੀਟਰ ਦਾ ਟੈਂਕ ਜਿਹੜਾ ਦਿੱਤਾ ਹੈ।
ਇਹ 'ਚ ਹਾਂਜੀ ਪੰਜਾਹ ਲੀਟਰ ਟੈਂਕ ਹੈ ਜੀ। ਹਾਂਜੀ
ਅੱਗੇ ਮੂਰੇ ਵੀ ਅਗਰ ਜਿਹੜਾ ਆਪਣਾ ਦਰਸ਼ਨ ਕਰਨ ਵਾਸਤੇ ਹੈਗਾ ਨਹੀਂ, ਵੱਡਾ ਸ਼ੀਸ਼ਾ ਲਾਇਆ ਹੋਇਆ, ਤੇ ਅੱਗੋਂ ਆਹ ਨੀਚੇ ਵਾਲਾ ਸ਼ੀਸ਼ਾ ਹੋਗਾ ਤੁਹਾਡੇ ਡਰਾਈਵਰ ਸਾਈਡ ਦਾ ਵੀ।
ਹਾਂ ਹਾਂਜੀ
ਸਾਰੇ ਪੱਖੋਂ ਬਹੁਤ ਵਧੀਆ ਤਿਆਰ ਹੋਈ ਹੈ ਬਾਈ, ਕਿਸੇ ਪੱਖੋਂ ਆਪਾਂ ਆਂਦੇ ਸਾਰ ਮੈਂ ਕਿਹਾ ਹੀ ਬਾਈ ਨੂੰ, ਬਾਈ ਹੋਰਾਂ ਨੂੰ, ਮੈਂ ਬਾਈ ਪਹਿਲਾਂ ਨਾਲੋਂ ਹਨਾ ਬਹੁਤ ਵਧੀਆ ਤਿਆਰ ਹੋਈ ਆ। ਹਰੇ ਜਿਹੜੀ ਹਰੇਕ ਪਾਲਕੀ ਸਾਹਿਬ ਹੁੰਦੀ ਆ ਨਾ, ਹਰੇ ਹਰ ਵਾਰ ਨਾਲੋਂ ਵਧੀਆ ਇੱਕ ਨਵੀਂ ਲੁੱਕ ਦੇ ਵਿੱਚ ਲੈ ਕੇ ਆਉਂਦੇ ਨੇ ਬਾਈ ਹੋਰੀ। ਤੇ ਤੁਸੀਂ ਕਮੈਂਟ ਕਰਕੇ ਬਾਈ ਜਰੂਰ ਦੱਸਿਆ ਕਰੋ, ਕਮੈਂਟਾਂ 'ਚ ਵਾਹਿਗੁਰੂ ਜੀ ਕੀ ਫਤਿਹ ਜਰੂਰ ਬੁਲਾ ਦਿਆ ਕਰੋ, ਕਿਉਂਕਿ ਮਿਹਨਤ ਬਹੁਤ ਲੱਗਦੀ ਆ।
ਹਾਂਜੀ,
ਹੁਣ ਜਿਵੇਂ ਇਹ ਪਾਲਕੀ ਦੀ ਗੱਲ ਕਰਾਂ, ਤਿੰਨ ਤੋਂ ਚਾਰ ਮਹੀਨੇ,
ਬੜੇ ਆਰਾਮ, ਸਵਾ ਦੋ ਢਾਈ ਮਹੀਨੇ ਹੋ ਗਏ ਜੀ, ਸਵਾ ਦੋ।
ਹਾਂ ਸਵਾ ਦੋ ਸਵਾ ਲਗਭਗ ਤਿੰਨ ਮਹੀਨਿਆਂ ਦੇ ਲਵੇ ਲਾਉਣੇ ਹਨਾ ਜੀ ਇਹਨੂੰ ਲੱਗਦੇ ਨੇ।
ਹਾਂਜੀ ਹਾਂਜੀ ਹਾਂ,
ਤੇ ਐਪਰੀਸ਼ੀਏਟ ਜਰੂਰ ਕਰਿਆ ਕਰੋ ਬਈ ਹਨਾ, ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ। ਅਗਰ ਕੋਈ ਬਾਈ ਹੁੰਦਾ ਚਾਹਵਾਨ ਹਨਾ ਵੀ ਅਸੀਂ ਪਾਲਕੀ ਸਾਹਿਬ ਗੁਰਦੁਆਰਾ ਸਾਹਿਬ ਨੂੰ ਦੇਣੀ ਆ, ਲੱਭ ਰਹੇ ਹੁੰਦੇ ਨੇ ਜਗ੍ਹਾ ਨਹੀਂ ਪਤਾ ਹੁੰਦੀ, ਤੇ ਇਹ ਚੀਜ਼ ਉਹਨਾਂ ਤੱਕ ਪਹੁੰਚ ਸਕੇ ਬਈ ਹਨਾ। ਤੇ ਕਿਵੇਂ ਲੱਗੀ ਮਾੜਾ ਜਿਹਾ ਕਮੈਂਟ ਜਰੂਰ ਕਰਿਓ, ਵੀਡੀਓ ਸ਼ੇਅਰ ਜਰੂਰ ਕਰ ਦਿਓ। ਆਉਣਾ ਤੁਹਾਨੇ ਧੂਰੀ ਸ਼ਹਿਰ, ਜ਼ਿਲ੍ਹੇ ਸੰਗਰੂਰ ਦੇ ਵਿੱਚ, ਆਪਣਾ ਜਗ੍ਹਾ ਦਾ ਨਾਮ ਕੀ ਆ?
ਆਪ ਆਪ ਆਪਣੇ ਦਸ਼ਮੇਸ਼ ਬਾਡੀ ਮੇਕਰ ਧੂਰੀ, ਸਾਰੋਂ ਵਾਲੇ ਮਿਸਤਰੀ, ਨੀਅਰ ਟਰੱਕ ਯੂਨੀਅਨ ਧੂਰੀ।
ਵਰਕਸ਼ਾਪ। ਹਾਂਜੀ ਠੀਕ ਹੈ, ਪਰ ਟਰੱਕ ਯੂਨੀਅਨ ਦੇ ਬਿਲਕੁਲ ਸਾਹਮਣੇ ਸੜਕ ਆ ਬਈ ਹਨਾ।
ਹਾਂਜੀ ਬਿਲਕੁਲ ਸਾਹਮਣੇ, ਹਾਂਜੀ, ਅੰਦਰ ਗਲੀ ਦੇ ਵਿੱਚ ਹੈ ਜੀ, ਗਲੀ ਮੁੜ ਕੇ
ਹਾਂ, ਤੇ ਆ ਜਾਓ ਫਿਰ, ਨੰਬਰ ਮੈਂ ਸਕਰੀਨ ਤੇ ਪਾਤੇ ਬਈ, ਕਿਸੇ ਨੇ ਵੀ ਕੋਈ ਪਾਲਕੀ ਸਾਹਿਬ ਤਿਆਰ ਕਰਾਉਣੀ ਜਾਂ ਹੋਰ ਵੀ ਕਈ ਤਰ੍ਹਾਂ ਦਾ ਆਪਾਂ ਕੰਮ ਕਰਦੇ ਆ ਨਾ।
ਜੋ ਵੀ ਮਰਜ਼ੀ ਪਾਲਕੀ ਸਾਹਿਬ ਵੱਡੀ ਬਣਾਉਣੀ ਹੈ, ਛੋਟੀ ਬਣਾਉਣੀ ਜੀ, ਜਾਂ ਆਪਾਂ ਨੇ ਇਲੈਕਟ੍ਰੋਨਿਕ ਪਾਲਕ ਵੀ ਆਈ ਹੈ ਜੀ, ਆਪਾਂ ਨੇ ਉਹ ਵੀ ਪਹਿਲਾਂ ਤਿਆਰ ਕੀਤੀ ਸੀਗੀ।
ਹਾਂਜੀ ਹਾਂ, ਹਾਂਜੀ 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 ਹਾਂਜੀ
ਤੇ ਜਾਂ ਆਪਾਂ ਨੇ ਜਿਵੇਂ ਆਪਾਂ ਪ੍ਰਭਾਤ ਫੇਰੀ ਵਾਲੀ ਪਾਲਕੀ ਹੁੰਦੀ ਹੈ ਜੀ, ਆਪਾਂ ਉਹ ਵੀ ਤਿਆਰ ਕਰਦੇ ਹੈਗੇ।
ਵੱਡੀ ਹੈ ਜੀ ਬੱਸ ਜਾਂ ਉਹ- ਉਹਤੇ ਵੀ ਆਪਾਂ ਪ- ਪਾਲਕੀ ਸਾਹਿਬ ਤਿਆਰ ਕਰਦੇ ਹਾਂ।
ਹੂੰ ਵੀ ਕੋਈ ਮਰਜ਼ੀ ਗੱਡੀ ਹੋਵੇ, ਉਹਦੇ ਬਾਈ ਹੋਰੀ ਪਾਲਕੀ ਸਾਹਿਬ ਤਿਆਰ ਕਰ ਦਿੰਦੇ ਨੇ। ਤੁਸੀਂ ਬਾਕੀ ਫੋਨ ਕਰਕੇ ਪੁੱਛ ਲਓ ਵੀ ਕਿਹੜੀ ਗੱਡੀ ਬੈਸਟ ਰਹੂਗੀ, ਹਨਾ। ਬਾਕੀ ਨੰਬਰ ਮੈਂ ਪਾਤੇ, ਫੇਰ ਮਿਲਾਂਗੇ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।